ਕਿਸਾਨ ਭਰਾਵੋ, ਅੱਜ ਆਪਾਂ ਪਹੁੰਚੇ ਹੋਏ ਹਾਂ ਕਿਸਾਨ ਮੇਲਾ ਲੁਧਿਆਣਾ ਦੇ ਵਿੱਚ। ਅੱਜ ਦੂਜਾ ਦਿਨ ਹੈ, 22 ਤਰੀਕ ਹੈ ਤੇ ਅੱਜ ਤੁਹਾਨੂੰ ਲਾਈਵ ਜੋ ਪਸ਼ੂ ਮੇਲਾ ਲੱਗ ਰਿਹਾ ਹੈ, ਗੁਰੂ ਅੰਗਦ ਦੇਵ ਵੈਟਰਨਰੀ ਤੇ ਐਨੀਮਲ ਯੂਨੀਵਰਸਿਟੀ ਲੁਧਿਆਣਾ ਵੱਲੋਂ ਲਾਇਆ ਜਾ ਰਿਹਾ ਹੈ, ਇਹ ਤੁਹਾਨੂੰ ਦਿਖਾ ਰਹੇ ਹਾਂ। ਤੇ ਆਪਾਂ ਆਓ ਚੱਲਦੇ ਹਾਂ ਅੰਦਰ, ਅੰਦਰ ਦੇਖਦੇ ਹਾਂ, ਬਹੁਤ ਸਾਰੇ ਕਿਸਾਨ ਵੀਰ ਪਹੁੰਚੇ ਹੋਏ ਨੇ ਇਹ ਮੇਲਾ ਦੇਖਣ, ਜੋ ਪਸ਼ੂ ਮੇਲਾ ਯੂਨੀਵਰਸਿਟੀ ਵੱਲੋਂ ਲਾਇਆ ਜਾ ਰਿਹਾ ਹੈ। ਤੇ ਇੱਧਰ ਜੋ ਪ੍ਰਾਈਵੇਟ ਸਟਾਲ ਲੱਗੇ ਹੋਏ ਨੇ, ਦੇਖ ਸਕਦੇ ਹੋ ਤੁਸੀਂ। ਤੇ ਪਹਿਲਾਂ ਆਪਾਂ ਜੋ ਯੂਨੀਵਰਸਿਟੀ ਵੱਲੋਂ ਆਪਣਾ ਸਟਾਲ ਲਾਏ ਹੋਏ ਨੇ, ਪਹਿਲਾਂ ਉਹ ਦੇਖਦੇ ਹਾਂ। ਉਹ ਪੰਡਾਲ ਇੱਥੇ ਲੱਗਿਆ ਹੋਇਆ ਹੈ, ਜਿੱਥੇ ਕਿਸਾਨ ਵੀਰਾਂ ਨੂੰ ਜਾਣਕਾਰੀ ਦਿੱਤੀ ਜਾਂਦੀ ਹੈ ਪਸ਼ੂਆਂ ਬਾਰੇ, ਵੀ ਆਪਾਂ ਪਸ਼ੂਆਂ ਨੂੰ ਚੰਗੀ ਤਰ੍ਹਾਂ ਕਿਸ ਤਰ੍ਹਾਂ ਸਾਂਭ ਸੰਭਾਲ ਕਰਕੇ ਵਧੀਆ ਦੁੱਧ ਉਤਪਾਦਨ ਲੈ ਸਕਦੇ ਹਾਂ। ਇਹ ਉਹ ਪੰਡਾਲ ਹੈ। ਇੱਧਰ ਯੂਨੀਵਰਸਿਟੀ ਵੱਲੋਂ ਆਪਣੇ ਸਟਾਲ ਲਗਾਏ ਗਏ ਨੇ, ਜਿੱਥੇ ਜਿੱਥੇ ਅੱਡੋ ਅੱਡੀ ਦੱਸਿਆ ਗਿਆ ਹੈ ਵੀ ਜੋ ਵੀ ਖੁਰਾਕ ਵਗੈਰਾ ਪਾਉਣੀ ਹੈ ਪਸ਼ੂਆਂ ਨੂੰ, ਉਹ ਆਪਾਂ ਕਿਸ ਤਰ੍ਹਾਂ ਪਾ ਸਕਦੇ ਹਾਂ। ਪਸ਼ੂ ਹਸਪਤਾਲ ਸੇਵਾਵਾਂ ਇਹ ਯੂਨੀਵਰਸਿਟੀ ਵੱਲੋਂ ਦੇਖ ਸਕਦੇ ਹੋ। ਵੱਡੇ ਪਸ਼ੂਆਂ ਲਈ ਸੁਵਿਧਾ, ਹਸਪਤਾਲ ਦੇ ਵਿੱਚ ਜੋ ਸੁਵਿਧਾ ਨੇ ਉਪਲਬਧ ਕਰਾਈਆਂ ਗਈਆਂ ਨੇ। ਕਿਸਾਨ ਵੀਰ ਜਾਣਕਾਰੀ ਲੈ ਰਹੇ ਨੇ ਇੱਥੇ। ਫਸਟ ਏਡ, ਕੁੱਤੇ ਦੇ ਮਸਾਣੇ ਦੀ ਪੱਥਰੀ, ਵਾਲਾਂ ਦਾ ਗੁੱਛਾ, ਘੋੜੇ ਦੀ ਅੰਤੜੀ, ਵੈਟਰਨਰੀ ਸਰਜਰੀ ਤੇ ਰੇਡੀਓ ਵਿਭਾਗ। ਇਹ ਯੂਨੀਵਰਸਿਟੀ ਜੋ ਇਲਾਜ ਵਗੈਰਾ ਕਰਦੀ ਹੈ, ਉਹਨਾਂ ਬਾਰੇ ਉਹਨਾਂ ਨੇ ਸਾਰਾ ਕੁਝ ਇੱਥੇ ਦਿਖਾਇਆ ਹੋਇਆ ਹੈ। ਆਹ ਤੁਸੀਂ ਜੋ ਵਿਸ਼ੇਸ਼ ਤੌਰ ਤੇ ਇਹਨਾਂ ਨੇ ਤਿਆਰ ਕੀਤਾ, ਜੋ ਮੱਝ ਦਾ ਪੇਟ ਦੇ ਵਿੱਚ ਕਿੱਲ ਖੁੱਭਣਾ, ਇਹ ਦੇਖ ਸਕਦੇ ਹੋ। ਫੇਫੜੇ ਦੀ ਕਾਸਟ, ਬੱਕਰੀ ਦਾ ਜਿਗਰ, ਗਾਂ ਦੇ ਗੁਰਦੇ, ਸਰਨ ਦੀ ਬਿਮਾਰੀ ਨੂੰ ਠੀਕ ਕਰਨ ਲਈ ਕੱਟਿਆ ਜਾਣ ਵਾਲਾ ਅਸਤਰ, ਲਿਗਾਮੈਂਟ। ਪੂਰਾ ਇਹਨਾਂ ਨੇ ਸਰੀਰ ਦਾ ਦਿਖਾਇਆ ਹੋਇਆ ਇੱਥੇ ਕਿ ਕਿੱਥੇ ਕਿੱਥੇ ਪਸ਼ੂਆਂ ਦੇ ਕੀ ਚੀਜ਼ ਹੁੰਦੀ ਹੈ, ਇਹ ਦੇਖ ਸਕਦੇ ਹੋ। ਤੇ ਨਾਲ ਹੀ ਕੁੱਤੇ ਦੇ ਅੰਦਰੂਨੀ ਅੰਗ, ਇਹ ਵੀ ਤੁਸੀਂ ਦੇਖ ਸਕਦੇ ਹੋ। ਫੇਫੜੇ, ਪੇਟ, ਤਿੱਲੀ, ਅੰਤੜੀ, ਮਸਾਨਾ, ਸਾਹ ਨਾਲੀ, ਦਿਮਾਗ, ਨਾਸਪੋਲ, ਘੋੜੇ ਦਾ ਪਿੰਜਰ।
ਮੁਰਗੇ ਦਾ ਤੂੜੀ ਭਰਿਆ ਨਮੂਨਾ। ਬਿਮਾਰੀ ਦੇ ਲੱਛਣ, ਸੈਂਟਰ ਆਫ ਵਨ ਹੈਲਥ।
ਕੋਈ ਪਸ਼ੂ ਬਿਮਾਰ ਹੋ ਗਿਆ, ਉਹਦਾ ਹੈਲਥ ਰਿਪੋਰਟ, ਇੰਨਾ ਬਿਮਾਰ ਪਿਆ, ਇੰਨਾ ਇਹਨੇ ਦੁੱਧ ਦਿੱਤਾ।
ਪਸ਼ੂਆਂ ਦੀ ਤੂਜਾਂ ਦੀ ਬਿਮਾਰੀ, ਬਰੂਸੀਲੋਸਿਸ। ਇਹ ਸਾਰੇ ਜਿਹੜੇ ਸਟਾਲ ਲੱਗੇ ਹੋਏ, ਇਹ ਯੂਨੀਵਰਸਿਟੀ ਦੇ ਲੱਗੇ ਹੋਏ ਨੇ, ਜਿਹੜੇ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਪਸ਼ੂਆਂ ਦਾ ਜੋ ਵਿੱਚ ਟੀਕਾਕਰਨ, ਪਸ਼ੂ ਬਿਮਾਰੀ ਖੋਜ ਕੇਂਦਰ, ਪਸ਼ੂ ਫਾਰਮ ਦੀਆਂ ਬਿਮਾਰੀਆਂ ਲਈ ਜਾਂਚ ਦੇਖ ਸਕਦੇ ਹੋ ਤੁਸੀਂ। ਪਸ਼ੂਆਂ ਦੀ ਲੰਪੀ ਚਮੜੀ ਰੋਗ, ਤਪਦਿਕ, ਟੀਬੀ ਬਿਮਾਰੀ, ਥਲੇਰੀਆ ਦਾ ਰੋਗ, ਜੋਹਨ ਦੀ ਬਿਮਾਰੀ। College of Veterinary Science sample ਜਮ੍ਹਾਂ ਕੇਂਦਰ। ਬਾਇਓਸਿਕਿਉਰਿਟੀ ਅਪਣਾਓ, ਬਿਮਾਰੀਆਂ ਨੂੰ ਭਜਾਓ। ਦੇਖ ਸਕਦੇ ਹੋ ਬਹੁਤ ਸਾਰੇ ਕਿਸਾਨ ਵੀਰ ਜੋ ਵੀ ਇਹਨਾਂ ਨੇ ਸਟਾਲਾਂ ਲਾਈਆਂ ਹੋਈਆਂ ਯੂਨੀਵਰਸਿਟੀ ਵੱਲੋਂ, ਉਹ ਕੰਮ ਕੀਤੇ ਜਾਂਦੇ ਨੇ, ਉਹ ਦੇਖ ਰਹੇ ਨੇ। ਮਸ਼ੀਨ ਨਾਲ ਬਣੇ ਕੰਮ ਆਸਾਨ, ਡੇਅਰੀ ਦੀ ਹੋਵੇਗੀ ਵਧੀਆ ਪਹਿਚਾਣ। ਛੋਟੇ ਪੱਧਰ ਤੇ ਮਿਲਕ ਪਲਾਂਟ ਦਾ ਮਾਡਲ, ਡੇਅਰੀ ਦਾ ਮਸ਼ੀਨੀਕਰਨ, ਗੁਣਵੱਤਾ ਦੀ ਪਹਿਚਾਣ, PCM ਆਧਾਰਿਤ ਜੋ ਪ੍ਰੋਡਕਟ ਤਿਆਰ ਕੀਤੇ ਜਾਂਦੇ ਆ ਯੂਨੀਵਰਸਿਟੀ ਵੱਲੋਂ, ਉਹ ਸਾਰੇ ਪ੍ਰੋਡਕਟ ਇੱਥੇ ਆਪਾਂ ਇਹਨਾਂ ਨੇ ਲਾਂਚ ਕੀਤੇ ਹੋਏ, ਨਾਲ ਹੀ ਸੇਲ ਵੀ ਕਰ ਰਹੇ। ਡੇਅਰੀ ਅਤੇ ਫੂਡ ਸਾਇੰਸ ਟੈਕਨੋਲੋਜੀ, ਜੀ ਆਇਆਂ ਨੂੰ।
ਕਿਸਾਨ ਜੋ ਡਾਕਟਰ ਸਾਹਿਬਾਨ ਨੇ ਇੱਥੇ, ਉਹਨਾਂ ਤੋਂ ਜਾਣਕਾਰੀ ਪ੍ਰਾਪਤ ਕਰ ਰਹੇ ਹਾਂ। ਤੇ ਹੁਣ ਆਪਾਂ ਦੇਖਦੇ ਹਾਂ ਜੋ ਸੰਯੁਕਤ ਮੱਛੀ ਤੇ ਬੱਤਖ ਪਾਲਣ ਦਾ ਇਹਨਾਂ ਨੇ ਮਾਡਲ ਤਿਆਰ ਕੀਤਾ ਹੈ, ਦੇਖ ਸਕਦੇ ਹੋ ਤੁਸੀਂ। ਬੱਤਖ ਦੇ ਅੰਡੇ, ਫੀਡ, ਸੁੱਕਾ ਅਜ਼ੋਲਾ, ਤਾਜ਼ਾ ਅਜ਼ੋਲਾ, ਅਜ਼ੋਲਾ, ਤਾਜ਼ਾ ਅਜ਼ੋਲਾ, ਅਜ਼ੋਲਾ ਕਾਸ਼ਤ ਯੂਨਿਟ, ਕਾਸ਼ਤ ਯੂਨਿਟ ਇਹਨਾਂ ਵੱਲੋਂ ਤਿਆਰ ਕੀਤਾ ਗਿਆ ਦਿਖਾਉਣ ਦੇ ਲਈ। ਮੱਛੀ ਪਾਲਣ ਚ ਅਜ਼ੋਲਾ ਬੂਟੀ ਦੀ ਖੁਰਾਕ ਵਜੋਂ ਵਰਤੋਂ, ਮੱਛੀ ਖੋਰ ਪੰਛੀ ਤੋਂ ਬਚਾਅ ਦੀ ਧਾਗਾ, ਬਾਇਓਸਿਕਿਉਰਿਟੀ ਪ੍ਰਬੰਧ। ਮੱਛੀਆਂ ਦੇ ਉਹਨਾਂ ਨੇ ਪਗਾਸ ਮੱਛੀ ਪ੍ਰਤੀ ਏਕੜ ਅਰਥ ਵਿਵਸਥਾ ਉਤਪਾਦਨ, ਮੱਛੀ ਦਾ ਜੋ ਮਾਡਲ ਇੱਥੇ ਦਿੱਤਾ ਗਿਆ, ਦੇਖ ਸਕਦੇ ਹੋ ਤੁਸੀਂ। ਮੱਛੀ ਖਾਓ ਸਿਹਤ ਸੇਲ ਵਾਸਤੇ। ਮੈਡਮ, ਕੀ ਸਿਸਟਮ ਹੈ? ਮੱਛੀ ਦੇ ਉਪ ਉਤਪਾਦਨ, ਮੱਛੀ ਦੇ ਉਤਪਾਦਨ, ਜੋ ਮੱਛੀ ਦੇ ਉਤਪਾਦਨ ਤਿਆਰ ਕੀਤੇ ਜਾਂਦੇ ਯੂਨੀਵਰਸਿਟੀ ਵੱਲੋਂ ਵੱਖਰੇ ਵੱਖਰੇ, ਦੇਖ ਸਕਦੇ ਹੋ ਤੁਸੀਂ। ਮੱਛੀ ਖਾਓ ਤੇ ਸਿਹਤ ਬਣਾਓ। ਚਿਕਨ ਸਮੋਸਾ 20 ਰੁਪਏ। ਬੱਕਰੇ ਦੇ ਮੀਟ ਦੇ ਕੋਫਤੇ, ਬੱਕਰੇ ਦੇ ਮੀਟ ਦੇ ਵੱਖ ਵੱਖ ਪ੍ਰੋਡਕਟ ਜੋ ਤੁਸੀਂ ਮੀਟ ਤੋਂ ਤਿਆਰ ਕਰ ਸਕਦੇ ਹੋ। ਯੂਨੀਵਰਸਿਟੀ ਵੱਲੋਂ ਤਿਆਰ ਕੀਤੇ ਗਏ ਨੇ ਪ੍ਰੋਡਕਟ। ਬਟੇਰ ਦੇ ਅੰਡਿਆਂ ਦਾ ਅਚਾਰ, ਚਿਕਨ ਮੀਟ ਦਾ ਅਚਾਰ, ਰਵਾਇਤੀ ਮੀਟ ਉਤਪਾਦਨ, ਅੰਡਿਆਂ ਦੀ ਪੈਟੀਜ਼, ਮੀਟ ਪਾਊਡਰ ਚੂਰਾ, ਅੰਡਿਆਂ ਦੇ ਮੁੱਲ ਉਤਪਾਦਨ, ਅੰਡਿਆਂ ਦੇ ਨਟਸ, ਜੈਮ ਚਲਾਈ ਹੋਈ ਹੈ। ਰਹਿੰਦ ਖੂੰਹਦ ਤੋਂ ਉਤਪਾਦਨ ਬਣਾਈਏ, ਆਓ ਵੱਧ ਮੁਨਾਫਾ ਕਮਾਈਏ, ਪਾਈਏ। ਘੋੜੇ ਦਾ ਮਾਡਲ, ਤਬੇਲਾ। ਪਸ਼ੂਆਂ ਵਿੱਚ ਵਿਟਾਮਿਨਾਂ ਦੀ ਮਹੱਤਤਾ।
ਕਜਲੀ ਭੇਡ। ਪਸ਼ੂਆਂ ਦੇ ਵੰਡ ਦੀ ਸਮੇਂ ਸਿਰ ਸੰਭਾਲ। ਪਿਗਰੀ ਫਾਰਮ। ਪਿਗਰੀ ਆ ਗਿਆ, progressive live stock farmers association Punjab. ਆਪ ਸਭਨਾ ਜੀ ਆਇਆਂ ਨੂੰ। ਜੋ ਵੀ ਯੂਨੀਵਰਸਿਟੀ ਵੱਲੋਂ ਆਪਣੇ ਪਸ਼ੂ ਤਿਆਰ ਕੀਤੇ ਗਏ ਨੇ, ਉਹ ਵੀ ਤੁਹਾਨੂੰ ਦਿਖਾਉਣੇ ਆ। ਇੱਥੇ ਮੇਲੇ ਦੇ ਵਿੱਚ ਲਿਆ ਕੇ ਇਹਨਾਂ ਨੇ ਦਿਖਾਏ ਗਏ ਨੇ। ਸਭ ਤੋਂ ਪਹਿਲਾਂ ਗੁਰੂ ਅੰਗਦ ਦੇਵ ਐਨੀਮਲ ਸਾਇੰਸ ਯੂਨੀਵਰਸਿਟੀ ਦਾ ਪਸ਼ੂ ਪਾਲਣ ਘਰ ਦੇ ਪਿਛਵਾੜੇ ਮੁਰਗੀ ਪਾਲਣ। ਖਰਗੋਸ਼ ਦਿਖਾਏ ਗਏ ਨੇ ਸਭ ਤੋਂ ਪਹਿਲਾਂ, ਦੇਖ ਸਕਦੇ ਹੋ ਤੁਸੀਂ, ਮੁਰਗੀ ਪਾਲਣ। ਉਹਦੇ ਬਾਅਦ ਖਰਗੋਸ਼ਾਂ ਦੀ।
ਨਾ ਨਾ, ਬਾਕੀ
ਬੋਇਲਰ ਰੇਟ ਲਿਸਟ। ਇੱਕ ਦਿਨ ਦਾ ਚੂਚਾ। ਮਾਡਲ। ਮੁਰਗੀਆਂ ਰੱਖਣ ਵਾਸਤੇ ਮਾਡਲ ਤਿਆਰ ਕੀਤੇ ਗਏ। ਮੁਰਗੀਆਂ ਦੀ ਕਿਸਮ ਦਿਖਾਈਆਂ ਗਈਆਂ ਨੇ।
ਆ ਜਾਓ ਕਬੂਤਰ। ਹਾਂ, ਇਹਦੇ ਨਾਲ ਨਾ ਤੂੰ।
ਦੇਸੀ ਪੋਲਟਰੀ। ਗਾਹਾਂ ਬੱਕਰੇ ਤੇ ਬੱਕਰੀਆਂ ਦੀ ਨਸਲ।
ਇਹਦਾ ਜ਼ਰੂਰ ਦੇਖਣੀ ਵਾਲਾ ਤੁਹਾਡੇ ਨਹੀਂ ਜਾ ਕੇ
ਦੇਖ ਸਕਦੇ ਹੋ ਤੁਸੀਂ। ਬਹੁਤ ਸਾਰੇ ਕਿਸਾਨ ਬੱਕਰੇ ਤੇ ਬੱਕਰੀਆਂ ਦੀ ਨਸਲ ਉਹ ਦੇਖ ਰਹੇ ਨੇ। ਇਸ ਤੋਂ ਅੱਗੇ ਜਰਸੀ ਨਸਲ ਦੀ ਗਾਂ, ਸੂਏ ਵਿੱਚ 44,727 ਕਿਲੋ, ਇੱਕ ਦਿਨ ਦੇ ਵੱਧ ਤੋਂ ਵੱਧ 27 ਕਿਲੋ। ਸਾਹੀਵਾਲ ਨਸਲ ਦਾ ਮਾਂ ਦੇ ਸੂਏ ਦਾ ਦੁੱਧ 52।
ਸਭ ਤੋਂ ਵੱਡੀ ਆ।
ਨੀਲੀ ਰਾਵੀ ਨਸਲ ਦੀ ਮੱਝ, ਇੱਕ ਦਿਨ ਦਾ ਵੱਧ ਤੋਂ ਵੱਧ ਦੁੱਧ 23 ਕਿਲੋ, ਇੱਕ ਸੂਏ ਦਾ ਦੁੱਧ 4025 ਕਿਲੋ। ਨੀਲੀ ਰਾਵੀ ਨਸਲ ਦਾ ਝੋਟਾ, ਮਾਂ ਦੇ ਸੂਏ ਦਾ ਦੁੱਧ 4247 ਕਿਲੋ। ਮੁਰ੍ਹਾ ਨਸਲ ਦੀ ਮੱਝ, ਇੱਕ ਸੂਏ ਦਾ ਦੁੱਧ 4845 ਕਿਲੋ, ਇੱਕ ਦਿਨ ਦਾ ਵੱਧ ਤੋਂ ਵੱਧ ਦੁੱਧ 28.7 ਕਿਲੋ, 300 ਦਿਨਾਂ ਦਾ ਔਸਤਨ ਪ੍ਰਤੀ ਦਿਨ ਦਾ ਦੁੱਧ 16। ਮੁਰ੍ਹਾ ਨਸਲ ਦਾ ਝੋਟਾ, ਮਾਂ ਦੇ ਸੂਏ ਦਾ ਦੁੱਧ 4824। ਝੋਟਾ ਬਹੁਤ ਸੋਹਣਾ ਦੇਖ ਸਕਦੇ ਹੋ। ਦੋਗਲੀ ਨਸਲ ਦੀ ਗਾਂ, ਪਹਿਲੇ ਸੂਏ ਦਾ ਵੱਧ ਤੋਂ ਵੱਧ ਦੁੱਧ ਉਤਪਾਦਨ 6909। ਦੋਗਲਾ ਸਾਨ੍ਹ, ਮਾਂ ਦੇ ਸੂਏ ਦਾ ਦੁੱਧ 9700। ਸਰਦਾਰ ਦਲਜੀਤ ਸਿੰਘ ਸਤਲੁਜ ਫਾਰਮ। ਲਓ ਜੀ, ਆਪਾਂ ਇਹ ਦੇਖ ਕੇ ਹੁਣ ਦੂਜੇ ਪਾਸੇ ਚੱਲਦੇ ਹਾਂ ਤੇ ਆਹ ਪ੍ਰਦਰਸ਼ਨੀ ਲਾਈ ਹੋਈ ਹੈ, ਇਹ ਵੀ ਦੇਖ ਸਕਦੇ ਹੋ ਤੁਸੀਂ, ਜੋ ਇੱਥੇ ਪੰਡਾਲ ਬਣਿਆ ਹੋਇਆ ਉਹਦੇ ਵਿੱਚ। ਮੱਝ ਨਸਲ ਸੁਧਾਰ। ਭਰੂਣ ਤਬਾਦਲਾ ਵਿਧੀ ਨਾਲ ਪੈਦਾ ਹੋਇਆ ਕੱਟਾ। ਡੋਨਰ 2825 ਕੱਟਾ, ਮਾਂ ਦੇ ਸੂਏ ਦਾ ਦੁੱਧ 4800, ਮਾਂ 2992, ਸੂਏ ਦਾ ਦੁੱਧ 3500 ਕਿਲੋ। ਭਰੂਣ ਤਬਾਦਲਾ ਵਿਧੀ ਨਾਲ ਪੈਦਾ ਹੋਣਾ ਬੱਚਾ। ਸੁਧਰੀ ਨਸਲ ਦੀ ਝੋਟੀ। ਪਹਿਲੇ ਸੂਏ ਦੀ ਮੁਰ੍ਹਾ ਨਸਲ ਦੀ ਮੱਝ, ਸੂਏ ਦਾ ਇੱਕ ਦਿਨ ਦਾ ਵੱਧ ਤੋਂ ਵੱਧ 62.2, 36.52। ਪਹਿਲੇ ਸੂਏ ਦੀ ਨੀਲੀ ਰਾਵੀ ਨਸਲ ਦੀ ਝੋਟੀ, ਇੱਕ ਦਿਨ ਦਾ ਵੱਧ ਤੋਂ ਵੱਧ ਦੁੱਧ। ਸਾਰੀਆਂ ਪ੍ਰਦਰਸ਼ਨੀ ਯੂਨੀਵਰਸਿਟੀ ਵੱਲੋਂ ਆਪਣੇ ਲਾਈਆਂ ਗਈਆਂ ਨੇ, ਜੋ ਯੂਨੀਵਰਸਿਟੀ ਦੇ ਵਿੱਚ ਕੰਮ ਹੋ ਰਿਹਾ, ਉਹ ਦਿਖਾਈਆਂ ਗਈਆਂ ਨੇ। ਤੇ ਆਹ ਮਾਡਲ ਮੁਰਗੀਆਂ ਦਾ ਦਿਖਾਇਆ ਗਿਆ।
ਮਾਡਲ ਵੀ ਤੁਸੀਂ ਦੇਖ ਸਕਦੇ ਹੋ।
ਕਿਹੜੀ ਗਾਂ?
ਇਹ ਮਾਡਲ ਦੇਖ ਚੁੱਕੇ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।